ਹੈਲੋ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਨੇ? ਹੁਣ ਨਾ ਸ਼ਾਮ ਦੇ ਚਾਰ ਵੱਜਣ ਵਾਲੇ ਨੇ ਦੇਖੋ, ਤੇ ਨਾ ਚਾਹ ਦਾ ਟਾਈਮ ਹੋ ਗਿਆ। ਤੁਹਾਡੇ ਨਾਲ ਵੀ ਐਵੇਂ ਹੁੰਦਾ ਕਿ ਜਦੋਂ ਨਾ ਚਾਰ ਕੁ ਵੱਜਦੇ ਨੇ ਫਿਰ ਐਂ ਹੁੰਦਾ ਕਿ ਇੱਕ ਕੱਪ ਗਰਮ ਗਰਮ ਚਾਹ ਦਾ ਹੋਏ ਤੇ ਨਾਲ ਕੋਈ ਹਲਕਾ ਜਿਹਾ ਸਨੈਕਸ ਹੋਏ ਖਾਣ ਨੂੰ। ਸੋ ਮੋਸਟਲੀ ਆਪਾਂ ਜਿਵੇਂ ਘਰੇ ਬਿਸਕੁਟ ਜਾਂ ਭੁਜੀਆ ਪਈ ਹੁੰਦੀ ਆਪਾਂ ਉਹ ਖਾ ਲੈਂਦੇ ਆ। ਸੋ ਕਦੀ ਕਦੀ ਤਾਂ ਠੀਕ ਹੈ, ਪਰ ਰੋਜ਼-ਰੋਜ਼ ਆਪਾਂ ਉਹ ਖਾ ਕੇ ਵੀ ਬੋਰ ਹੋ ਜਾਂਦੇ ਆ। ਸੋ ਅੱਜ ਨਾ ਹੁਣ ਮੈਂ ਮੈਨੂੰ ਮੇਰਾ ਵੀ ਚਾਹ ਚਾਹ ਪੀਣ ਨੂੰ ਜੀ ਕਰਦਾ ਸੀਗਾ ਤੇ ਨਾਲ ਹੀ ਥੋੜੀ ਜਿਹੀ ਭੁੱਖ ਲੱਗੀ ਹੋਈ ਸੀ ਤੇ ਮੈਂ ਬਣਾਉਣ ਲੱਗੀ ਸੀ ਛੋਟਾ ਜਿਹਾ ਸਨੈਕਸ, ਤੇ ਮੈਂ ਕਿਹਾ ਤੁਹਾਡੇ ਨਾਲ ਵੀ ਰੈਸਪੀ ਸ਼ੇਅਰ ਕਰਦੇ ਹਾਂ। ਤੇ ਬਾਹਰ ਦੇਖੋ ਅੱਜ ਨਾ ਸਾਡੇ ਮੌਸਮ ਅੱਛਾ ਹੈ, ਮਤਲਬ ਕਿ ਧੁੱਪ ਨਿਕਲੀ ਹੋਈ ਸੀਗੀ ਪਰ ਹੁਣ ਬੱਦਲ ਹੋ ਗਏ ਆ। ਸੋ ਚਲੋ ਹੁਣ ਆਪਾਂ ਚਲੋ ਹੁਣ ਮੈਂ ਕਰਨੀ ਤੁਹਾਡੇ ਨਾਲ ਰੈਸਪੀ ਸ਼ੇਅਰ, ਤੇ ਤੁਸੀਂ ਵੀ ਨਾ ਮੈਨੂੰ ਜ਼ਰੂਰ ਆਪਣੀਆਂ ਰੈਸਪੀਜ਼ ਕਮੈਂਟ ਵਿੱਚ ਦੱਸਿਆ ਕਰੋ ਕਿ ਤੁਸੀਂ ਕਿਵੇਂ ਦੇ ਸਨੈਕਸ ਬਣਾਉਂਦੇ ਹੋ ਜਾਂ ਕਿਵੇਂ ਦੇ ਡਿਸ਼ਸ ਬਣਾਉਂਦੇ ਹੋ। ਫਿਰ ਉਹ ਰੈਸਪੀਆਂ ਨਾ ਮੈਂ ਤੁਹਾਡੇ ਨਾਲ ਮੈਂ ਆਪਣੀ ਵੀਡੀਓ 'ਚ ਤੁਹਾਡੀਆਂ ਰੈਸਪੀਆਂ ਸ਼ੇਅਰ ਕਰਿਆ ਕਰੂੰਗੀ। ਸੋ ਮੇਰੇ ਕੋਲ ਨਾ ਥੋੜੇ ਜਿਹੇ ਆਲੂ ਪਏ ਸੀਗੇ ਬੋਇਲ ਕੀਤੇ ਹੋਏ, ਤੇ ਨਾਲ ਹੀ ਉਹਦੇ ਵਿੱਚ ਮੈਂ ਥੋੜਾ ਜਿਹਾ ਪਾ ਲਿਆ ਧਨੀਆ ਤੇ ਨਾਲ ਹੀ ਕੱਟ ਲਈ ਉਹਦੇ ਵਿੱਚ ਹਰੀ ਮਿਰਚ, ਤੇ ਇਹਦੇ ਵਿੱਚ ਆਪਾਂ ਮਸਾਲੇ ਪਾਵਾਂਗੇ ਨਮਕ, ਆਪਾਂ ਪਾਵਾਂਗੇ ਨਮਕ, ਜੀਰਾ, ਲਾਲ ਮਿਰਚਾਂ, ਥੋੜਾ ਜਿਹਾ ਚਾਟ ਮਸਾਲਾ, ਤੇ ਇਹਦੇ 'ਚ ਉੱਪਰ ਵੀ ਮਤਲਬ ਵਿੱਚ ਲਾਉਣ ਨੂੰ ਆਪਾਂ ਲੈ ਲਈਆਂ ਨੇ ਸੌਸ। ਇਹ ਮੇਰੀ ਟੋਮੈਟੋ, ਇਹ ਹੈ ਚਿੱਲੀ ਸੌਸ, ਇਹ ਹੈ ਗ੍ਰੀਨ ਚਟਨੀ ਮੇਰੇ ਕੋਲ ਹਮੇਸ਼ਾ ਹੀ ਹੁੰਦੀ ਹੈ, ਤੇ ਇਹ ਟੋਮੈਟੋ ਕੈਚਅਪ। ਤੇ ਹੁਣ ਸਨੈਕਸ ਬਣਾਉਣ ਲਈ ਨਾ ਮੇਰੇ ਕੋਲ ਰੋਟੀ ਪਈ ਸੀਗੀ ਹਨਾ, ਤੇ ਮੈਂ ਇਸ ਰੋਟੀ ਦੇ ਉੱਤੇ ਸਨੈਕਸ ਬਣਾਵਾਂਗੀ। ਤੇ ਨਾਲ ਹੀ ਇਹਦੇ ਚ ਪਾਉਣ ਵਾਸਤੇ ਨਾ ਮੈਂ ਛੋਟੇ ਛੋਟੇ ਜਿਵੇਂ ਅਨੀਅਨ ਤੇ ਲੈਟਸ ਤੇ ਟਮਾਟਰ ਵੀ ਕੱਟ ਲਿਆ। ਸੋ ਹੁਣ ਨਾ ਆਪਾਂ ਕੀ ਕਰਨਾ, ਜਿਹੜੇ ਆਹ ਆਲੂ ਨੇ ਨਾ ਇਹਨਾਂ ਨੂੰ ਚੰਗੀ ਤਰ੍ਹਾਂ ਮੈਸ਼ ਕਰਕੇ ਮਿਕਸ ਕਰ ਲੈਣਾ, ਤੇ ਇਹਦੇ ਵਿੱਚ ਆਪਾਂ ਪਾਵਾਂਗੇ ਨਮਕ, ਥੋੜੀ ਜਿਹੀ ਲਾਲ ਮਿਰਚ ਜਿੰਨੀ ਤੁਹਾਨੂੰ ਪਸੰਦ ਹੈ, ਤੇ ਜੀਰਾ। ਆਪਾਂ ਕੀ ਕਰਨਾ, ਆਪਾਂ ਨਾ ਐਵੇਂ ਰੋਟੀ ਲੈ ਲੈਣੀ ਆ ਬਈ ਮਤਲਬ ਠੰਡੀ ਲੈਣੀ ਹੈ, ਇਹਨੂੰ ਗਰਮ ਨਹੀਂ ਕਰਨਾ ਹੈਗਾ। ਤੇ ਜਿਹੜੀ ਆਪਾਂ ਆਲੂ ਵਾਲੀ ਸਾਰੀ ਸਟਫਿੰਗ ਸੀ ਨਾ ਇਸ ਰੋਟੀ ਉੱਤੇ ਲਾ ਦੇਣੀ ਹੈ ਹਨਾ। ਕੀ ਕਹਿੰਦੇ ਨੇ ਤੁਸੀਂ ਇਹਦੇ ਇਹਦੇ ਉੱਤੇ ਨਾ, ਜ਼ਰੂਰੀ ਨਹੀਂ ਕਿ ਮੇਰੇ ਕੋਲ ਤਾਂ ਆਲੂ ਉਬਲੇ ਹੋਏ ਪਏ ਸੀਗੇ ਮੈਂ ਤਾਂ ਕਰਕੇ ਇਹ ਵਾਲੀ ਸਟਫਿੰਗ ਬਣਾਈ। ਤੁਹਾਡੇ ਕੋਲ ਜਿਵੇਂ ਪਨੀਰ ਭੁਰਜੀ ਹੋਵੇ ਜਾਂ ਸੁੱਕੀ ਆਪਣੀ ਕੋਈ ਵੀ ਆਲੂ ਗਾਜਰ ਮਟਰ ਦੀ ਸਬਜ਼ੀ ਹੁੰਦੀ ਹੈ ਜਾਂ ਆਪਣੀ ਆਲੂ ਗੋਭੀ ਦੀ ਸਬਜ਼ੀ ਹੁੰਦੀ ਹੈ, ਤੁਹਾਡੇ ਕੋਲ ਕੋਈ ਵੀ ਸੁੱਕੀ ਸਬਜ਼ੀ ਪਈ ਹੋਏ, ਈਵਨ ਕਿ ਆਲੂ ਮੇਥੀ ਦੀ ਵੀ ਪਈ ਹੋਵੇ ਨਾ, ਤੁਸੀਂ ਐਵੇਂ ਕਰਕੇ ਚੰਗੀ ਤਰ੍ਹਾਂ ਰੋਟੀ ਦੇ ਉੱਤੇ ਲਾ ਲੈਣੀ ਆ। ਕਿਉਂਕਿ ਆਪਾਂ ਮਤਲਬ ਕਿ ਜਦੋਂ ਐਵੇਂ ਇੱਕੋਦਮ ਭੁੱਖ ਲੱਗ ਜਾਂਦੀ ਹੈ ਨਾ, ਫਿਰ ਦਿਲ ਵੀ ਨਹੀਂ ਕਈ ਵਾਰੀ ਕਰਦਾ ਹੁੰਦਾ ਕੁਝ ਬਣਾਉਣ ਤੇ, ਜ਼ਿਆਦਾ ਐਫਰਟ ਕਰਨ ਤੇ, ਤੇ ਐਵੇਂ ਹੁੰਦਾ ਕਿ ਕੁਝ ਖਾ ਲਈਏ ਹਨਾ। ਸੋ ਐਵੇਂ ਦੀਆਂ ਛੋਟੀਆਂ ਛੋਟੀਆਂ ਭੁੱਖ ਲਈ ਨਾ ਐਵੇਂ ਦੇ ਛੋਟੇ ਛੋਟੇ ਸਨੈਕਸ ਬੜੇ ਕੰਮ ਆ ਜਾਂਦੇ ਆ ਕਈ ਵਾਰੀ ਨਾ। ਤੇ ਜਿਵੇਂ ਹੁਣ ਮੋਸਟਲੀ ਆਪਣੇ ਘਰਾਂ ਦੇ ਵਿੱਚ ਤਾਂ ਵੀ ਐਕਸਟਰਾ ਰੋਟੀਆਂ ਪਈਆਂ ਹੀ ਹੁੰਦੀਆਂ ਚੰਗੇਰ ਦੇ ਵਿੱਚ ਨਾ, ਵੀ ਇਹ ਨਹੀਂ ਹੁੰਦਾ ਕਿ ਨਾ ਹੋਵੇ। ਸੋ ਹੁਣ ਜਿਵੇਂ ਨਾ ਆਪਾਂ ਦੇਖੋ ਐਵੇਂ ਸਾਰੇ ਚੰਗੀ ਤਰ੍ਹਾਂ ਲਾ ਲਈਏ, ਤੇ ਇਹਨੂੰ ਨਾ ਚੰਗੀ ਤਰ੍ਹਾਂ ਰੋਟੀ ਉੱਤੇ ਐਵੇਂ ਦੱਬ ਕੇ ਲਾਣਾ ਹੈ ਪ੍ਰੈਸ਼ਰ ਦੇ ਕੇ ਨਾ, ਤਾਂ ਕਿ ਆਪਾਂ ਜਦੋਂ ਇਹਨੂੰ ਤਵੇ ਉੱਤੇ ਗਰਮ ਕਰੀਏ ਨਾ ਤੇ ਫਿਰ ਇਹ ਜਿਹੜੇ ਆਲੂ ਨੇ ਨਾ ਇਹ ਰੋਟੀ ਦੇ ਨਾਲ ਹੀ ਚਿਪਕੇ ਰਹਿਣ, ਇਹ ਅਲੱਗ ਨਾ ਹੋਣ ਹਨਾ। ਤੇ ਹੁਣ ਇੱਧਰ ਆਪਾਂ ਤਵਾ ਵੀ ਕਰ ਲਿਆ ਗਰਮ, ਉੱਤੇ ਆਪਾਂ ਪਾ ਲੈਣਾ ਹੈ ਮੱਖਣ। ਤੁਸੀਂ ਜੋ ਵੀ ਤੁਹਾਨੂੰ ਮਤਲਬ ਵਧੀਆ ਲੱਗਦਾ, ਜਿਵੇਂ ਘਿਓ ਵਧੀਆ ਲੱਗਦਾ ਤੁਸੀਂ ਘਿਓ ਪਾ ਸਕਦੇ ਹੋ, ਮੱਖਣ ਵਧੀਆ ਲੱਗਦਾ ਤੁਸੀਂ ਮੱਖਣ ਪਾ ਸਕਦੇ ਹੋ, ਉਹ ਤੁਹਾਡੀ ਇੱਛਾ ਹੈ ਵੀ ਤੁਸੀਂ ਕੀ ਪਾਉਣਾ ਹੈ ਨਾ। ਤੇ ਹੁਣ ਆਪਾਂ ਪਾ ਲਿਆ। ਤੇ ਹੁਣ ਜਿਹੜੀ ਆਪਣੀ ਆ ਰੋਟੀ ਹੈ ਨਾ, ਇਹ ਰੋਟੀ ਨੂੰ ਆਪਾਂ ਐਵੇਂ ਕਰਕੇ ਮੁੱਦਾ ਮਾਰ ਦੇਣਾ ਹੈ ਨਾ। ਤੇ ਹੁਣ ਆਪਾਂ ਇਹਨੂੰ ਨਾ ਸਲੋ ਫਲੇਮ ਤੇ ਇਹਨੂੰ ਐਨ ਜਮਾ ਕ੍ਰਿਸਪੀ ਕਰ ਲੈਣਾ ਹੈ। ਇਸ ਰੋਟੀ ਨੂੰ ਨਾ, ਜਿਹੜੀ ਥੱਲੇ ਜਿਹੜੀ ਆਲੂ ਵਾਲੀ ਫਿਲਿੰਗ ਹੈ ਨਾ, ਉਹਨੂੰ ਐਨ ਜਮਾ ਕ੍ਰਿਸਪੀ ਹੋਣ ਦੇਣਾ। ਤੇ ਹੁਣ ਆਪਾਂ ਕਰਨੇ ਆਂ ਇਹਦੀ ਵੇਟ। ਹੁਣ ਆਪਾਂ ਨਾ ਦੇਖੋ ਉੱਪਰ ਵਾਲੀ ਸਾਈਡ ਵੀ ਥੋੜੀ ਜਿਹੀ ਮੱਖਣੀ ਲਾ ਲਈ ਹੈ, ਤਾਂ ਕਿ ਜਦੋਂ ਆਪਾਂ ਇਹਨੂੰ ਫਲਿੱਪ ਕਰਾਂਗੇ ਨਾ, ਨੀਚਿਓਂ ਵੀ ਚੰਗੀ ਤਰ੍ਹਾਂ ਕਰੰਚੀ ਹੋ ਜਾਵੇ ਰੋਟੀ। ਤੇ ਬਣਦਾ ਬੜਾ ਸਵਾਦ ਹੈ, ਈਜ਼ੀ ਜਿਹਾ ਮਤਲਬ ਸਨੈਕਸ ਹੈ। ਤੁਸੀਂ ਜਦੋਂ ਮਰਜ਼ੀ ਵੀ, ਇਵਨ ਕਿ ਤੁਸੀਂ ਬ੍ਰੇਕਫਾਸਟ ਵੀ ਬਣਾ ਕੇ ਖਾ ਸਕਦੇ ਹੋ, ਜ਼ਰੂਰੀ ਨਹੀਂ ਕਿ ਤੁਸੀਂ ਇਹਨੂੰ ਟੀ ਟਾਈਮ ਹੀ ਖਾਣਾ। ਤੁਸੀਂ ਜਦੋਂ ਸਵੇਰੇ ਬ੍ਰੇਕਫਾਸਟ ਮਤਲਬ ਵਿੱਚ ਤੁਹਾਡਾ ਜਦੋਂ ਤੁਹਾਡਾ ਕੋਈ ਵੀ ਜੀ ਨਾ ਕਰੇ ਨਾ ਕੁਝ ਵੀ ਬਣਾਉਣ ਤੇ, ਤੇ ਬੰਦਾ ਥੋੜਾ ਲੇਜ਼ੀ ਹੋ ਜਾਂਦਾ, ਤਾਂ ਫਿਰ ਤੁਸੀਂ ਇਹ ਬਣਾ ਕੇ ਖਾ ਸਕਦੇ ਹੋ, ਇਹ ਬੜਾ ਵਧੀਆ ਲੱਗਦਾ। ਸੋ ਹੁਣ ਆਪਾਂ ਵੇਟ ਕਰਾਂਗੇ ਕਿ ਆਪਣਾ ਥੱਲੜਾ ਪਾਸਾ ਪਹਿਲਾਂ ਕ੍ਰਿਸਪੀ ਹੋ ਜੇ, ਫਿਰ ਆਪਾਂ ਇਹਨੂੰ ਫਲਿੱਪ ਕਰਦੇ ਹਾਂ। ਦੇਖੋ ਆਪਾਂ ਨਾ ਰੋਟੀ ਫਲਿੱਪ ਕਰ ਲਈ ਸੀਗੀ ਤੇ ਇਹ ਵਾਲੀ ਉੱਪਰ ਤੁਹਾਨੂੰ ਬਰਾਊਨ ਬਰਾਊਨ ਦਿਖਦਾ ਹੋਣਾ, ਮੇਰੀ ਰੋਟੀ ਕਰੰਚੀ ਹੋ ਗਈ ਹੈ। ਤੇ ਹੁਣ ਦੂਜੇ ਪਾਸੇ ਵੀ ਮੈਂ ਇਹਨੂੰ ਐਵੇਂ ਹੀ ਕਰੰਚੀ ਕਰ ਲਾਂਗੀ। ਦੋ ਤੋਂ ਤਿੰਨ ਮਿੰਟ ਹੋ ਗਏ ਹੈ। ਦੂਜੇ ਵਾਲੇ ਜਿਹੜਾ ਮਤਲਬ ਪਾਸਾ, ਨੀਚੇ ਵਾਲਾ ਪਾਸਾ ਵੀ ਮੇਰੀ ਰੋਟੀ ਦਾ ਨਾ ਕਰੰਚੀ ਹੋ ਗਿਆ ਸੀ। ਹੁਣ ਆਪਾਂ ਇਹਦੇ ਉੱਤੇ ਲਾ ਦੇਣੀ ਹੈ ਸੌਸ। ਜੇ ਸੌਸ ਨਾ ਤੁਸੀਂ ਆਪ ਦੇ ਹਿਸਾਬ ਨਾਲ ਜੋ ਵੀ ਤੁਹਾਨੂੰ ਫਲੇਵਰ ਚਾਹੀਦਾ। ਮੇਰੇ ਕੋਲ ਇਹ ਗ੍ਰੀਨ ਚਟਨੀ ਹਮੇਸ਼ਾ ਮੇਰੇ ਮਤਲਬ ਮੇਰੀ ਕਿਚਨ ਵਿੱਚ ਹੁੰਦੀ ਹੈ, ਮੈਂ ਹਮੇਸ਼ਾ ਇਹਨੂੰ ਬਣਾ ਕੇ ਰੱਖਨੀ ਆ। ਸੋ ਹੁਣ ਮੈਂ ਇਹਦੇ ਉੱਤੇ ਗ੍ਰੀਨ ਚਟਨੀ ਲਾ ਲਈ ਹੈ। ਤੁਸੀਂ ਜੋ ਵੀ ਜੋ ਜਿਹੜੀ ਵੀ ਚਟਨੀ ਤੁਹਾਨੂੰ ਪਸੰਦ ਹੈ ਨਾ, ਤੁਸੀਂ ਉਹ ਲਾ ਸਕਦੇ ਹੋ, ਹੈ ਨਾ। ਕੋਈ ਜ਼ਰੂਰੀ ਨਹੀਂ ਕਿ ਤੁਸੀਂ ਸੇਮ ਹੀ ਚੀਜ਼ ਸੇਮ ਹੀ ਮਤਲਬ ਸੌਸ ਵਗੈਰਾ ਅਪਲਾਈ ਕਰਨੀ ਹੈ, ਤੁਹਾਨੂੰ ਜੋ ਪਸੰਦ ਹੈ। ਇਵਨ ਕਿ ਜਿਵੇਂ ਹੁਣ ਬੱਚਿਆਂ ਨੂੰ ਵੀ ਨਵੇਂ ਨਵੇਂ ਸਨੈਕਸ ਬੜੇ ਪਸੰਦ ਆਉਂਦੇ ਨੇ, ਤੇ ਜਿਵੇਂ ਬੱਚਿਆਂ ਨੇ ਖਾਣਾ ਹੋਵੇ, ਜਿਵੇਂ ਮੈਂ ਇੱਥੇ ਆਲੂ ਲਾਏ ਨੇ, ਤਾਂ ਤੁਸੀਂ ਇੱਥੇ ਥੋੜੀ ਜਿਹੀ ਟੋਮੈਟੋ ਕੈਚਅਪ ਪਾਓ, ਉੱਤੇ ਚੀਜ਼ ਪਾਓ, ਤੇ ਚੀਜ਼ ਪਾ ਕੇ ਤੇ ਫਿਰ ਇਹਨੂੰ ਮਤਲਬ ਕਿ ਉੱਤੋਂ ਢੱਕ ਦਿਓ ਥੋੜੀ ਦੇਰ, ਚੀਜ਼ ਉੱਤੋਂ ਮੈਲਟ ਹੋ ਜਾਏਗਾ ਤੇ ਉੱਤੇ ਔਰਗੈਨੋ ਪਾ ਲਓ, ਤੇ ਬੱਚੇ ਇਹਨੂੰ ਹੀ ਖੁਸ਼ ਹੋ ਕੇ ਪੀਜ਼ਾ ਸਮਝ ਕੇ ਖਾਣਗੇ। ਤੁਸੀਂ ਐਵੇਂ ਵੀ ਬਣਾ ਕੇ ਦੇਖੋ, ਐਵੇਂ ਵੀ ਬੜੀ ਵਧੀਆ ਲੱਗਦੀ ਆ। ਸੋ ਹੁਣ ਨਾ ਮੇਰੇ ਕੋਲ ਸੀਗੀ ਆ ਲੈਟਸ ਤੇ ਪਿਆਜ਼, ਤੇ ਹੁਣ ਨਾ ਮੈਂ ਇਹ ਲੈਟਸ ਨੂੰ ਇਹਦੇ ਉੱਤੇ ਰੱਖ ਲੈਣਾ ਐਵੇਂ ਕਰਕੇ ਸਾਈਡ ਤੇ, ਹੈਨਾ। ਤੇ ਨਾਲ ਹੀ ਉੱਤੇ ਆਪਾਂ ਪਾ ਦਾਂਗੇ ਆ ਜਿਹੜਾ ਮੈਂ ਸੈਲਡ ਕੱਟਿਆ ਸੀ, ਪਿਆਜ਼ ਤੇ ਅਨੀਅਨ, ਹੈਨਾ। ਤੇ ਹੁਣ ਇਹਦੇ ਨਾਲ ਇਹ ਹੈ ਕਿ ਅਨੀਅਨ ਤੇ ਜਿਹੜਾ ਟੋਮੈਟੋ ਹੈ, ਇਹਦੇ ਨਾਲ ਕਰੰਚ ਆ ਜਾਏਗਾ ਖਾਣ ਵਿੱਚ ਨਾ, ਤੇ ਹੋਰ ਵੀ ਟੇਸਟੀ ਲੱਗੇਗੀ। ਸੋ ਹੁਣ ਆਪਾਂ ਇਹਨੂੰ ਨਾ ਆ ਪਾ ਕੇ ਤੇ ਇਹਨੂੰ ਫਲਿੱਪ ਕਰ ਲਾਂਗੇ, ਇਹਨੂੰ ਫੋਲਡ ਕਰ ਲਾਂਗੇ। ਮੈਂ ਤੁਹਾਨੂੰ ਕਰਕੇ ਦਿਖਾਉਣੀ ਆ। ਹੁਣ ਮੈਂ ਨਾ ਰੋਟੀ ਕਰ ਲਈ ਹੈ ਫਲਿੱਪ ਤੇ ਗੈਸ ਕਰ ਦਿੱਤਾ ਬੰਦ। ਦੇਖੋ ਮੇਰੀ ਰੋਟੀ ਕਿੰਨੀ ਕਰੰਚੀ ਹੋ ਗਈ ਹੈ। ਸੋ ਤੁਸੀਂ ਵੀ ਐਵੇਂ ਛੋਟੇ ਛੋਟੇ ਸਨੈਕਸ ਬਣਾਇਆ ਕਰੋ ਤੇ ਜਰੂਰ ਟਰਾਈ ਕਰਿਆ ਕਰੋ। ਤੇ ਹੁਣ ਆਪਾਂ ਇਹਨੂੰ ਕਰ ਲੈਂਦੇ ਆ ਸਰਵ। ਦੇਖੋ ਮੈਂ ਨਾ ਹੁਣ ਇਹਨੂੰ ਕਰ ਲਿਆ ਸਰਵ, ਤੇ ਮੇਰੀ ਤਾਂ ਮੇਰੀ ਇਹ ਸਨੈਕਸ ਦਾ ਬੜਾ ਵਧੀਆ ਬਣਿਆ। ਤੁਸੀਂ ਵੀ ਬਣਾ ਕੇ ਜਰੂਰ ਟਰਾਈ ਕਰਿਓ, ਬੜਾ ਵਧੀਆ, ਮਤਲਬ ਖਾ ਕੇ ਐਨ ਬਿਲਕੁਲ ਅੰਦਰ ਤੱਕ ਸੰਤੁਸ਼ਟੀ ਹੋ ਜਾਂਦੀ ਹੈ।
ਤੁਸੀਂ ਇਹਨੂੰ ਜਿਵੇਂ ਮਰਜ਼ੀ, ਚਾਹੇ ਡਿਨਰ ਵਿੱਚ ਵੀ ਤੁਸੀਂ ਇਹਨੂੰ ਖਾ ਸਕਦੇ ਹੋ। ਜ਼ਰੂਰੀ ਨਹੀਂ ਕਿ ਤੁਸੀਂ ਇਹਨੂੰ ਸਨੈਕਸ ਖਾਣਾ, ਤੁਸੀਂ ਡਿਨਰ 'ਚ, ਬ੍ਰੇਕਫਾਸਟ ਕਦੋਂ ਵੀ ਮਰਜ਼ੀ ਟਰਾਈ ਕਰ ਸਕਦੇ ਹੋ। ਤੇ ਜਿਵੇਂ ਹੁਣ ਆ ਮੈਂ ਤਾਂ ਇਹਨੂੰ ਚਾਹ ਨਾਲ ਖਾਣਾ ਨਾ, ਤੁਸੀਂ ਇਹਨੂੰ ਦਹੀਂ ਨਾਲ, ਲੱਸੀ ਨਾਲ ਖਾ ਕੇ ਦੇਖਿਓ ਕਿੰਨਾ ਵਧੀਆ ਲੱਗਦਾ, ਬੜਾ ਸਵਾਦ ਲੱਗਦਾ ਦਹੀਂ ਤੇ ਲੱਸੀ ਨਾਲ ਵੀ। ਸੋ ਇੱਧਰ ਮੇਰੀ ਬਣ ਰਹੀ ਹੈ ਚਾਹ, ਤੇ ਆਜੋ ਤੁਸੀਂ ਵੀ ਮੇਰੇ ਨਾਲ ਚਾਹ ਇੰਜੋਏ ਕਰੋ। ਤੇ ਹੁਣ ਆਪਾਂ ਕਰਦੇ ਹਾਂ ਚਾਹ ਇੰਜੋਏ। ਤੇ।